ਹਾਂਜੀ, ਸਤਿ ਸ਼੍ਰੀ ਅਕਾਲ ਜੀ, J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਰਾਏ ਸਾਂਸੀ ਆਏ ਸੀ, ਆਪਣਾ ਬ੍ਰਦਰ ਆ ਛੋਟਾ, ਠੀਕ ਹੈ ਜੀ, ਮਾਸੀ ਦਾ ਬੇਟਾ ਬਬਲੂ ਦੀਪ ਝੰਜੋਟੀ, ਠੀਕ ਹੈ ਜੀ, ਇਹ ਆਪਣੇ ਨਾਲ,
ਸਤਿ ਸ਼੍ਰੀ ਅਕਾਲ ਜੀ।
ਰਾਈਟਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਇਹ ਆਪਣਾ ਸਚਿਨ ਵੀਰ ਸਿੰਗਰ, ਜਿਹਦੇ ਕਿ ਬਹੁਤ ਜ਼ਿਆਦਾ ਗਾਣੇ ਆਏ ਆ, ਤੇ ਇਹਨੂੰ ਵੀ ਗਾਣਾ,
ਸਤਿ ਸ਼੍ਰੀ ਅਕਾਲ। ਤੁਸੀਂ ਮੈਨੂੰ ਮੇਜਰ ਬਰਾੜ ਦੇ ਨਾਂ ਤੋਂ ਜਾਣਦੇ ਹੋ, ਉਹਦਾ ਨਾਮ ਸਚਿਨ ਹੈ।
ਠੀਕ ਹੈ ਜੀ।
ਭਰਾ ਪਿਆਰ ਨਾਲ ਸਚਿਨ ਕਹਿੰਦੇ ਆ ਤੇ ਭਰਾ ਦੇ ਕੋਲ ਆਏ ਆ ਤੇ ਭਰਾ ਦੇ ਕਬੂਤਰ ਰੱਖੇ। ਦਿਖਾਓ ਉਸਤਾਦ ਜੀ, ਬਾਬਾ ਜੀ ਸਾਰੇ।
ਹਲੋ ਜੀ, ਕਰਾਉਂਦੇ ਆ ਤੁਹਾਨੂੰ ਅੱਜ ਮਲਵਈਆਂ ਦਾ ਸ਼ੌਂਕ, ਠੀਕ ਹੈ ਜੀ। ਤੇ ਬਹੁਤ ਚੰਗੇ ਪਰਿੰਦੇ ਜੇ ਵੀਰ ਕੋ ਮਲਵਈ, ਤੇ ਇਸ ਛੱਤ ਤੋਂ ਆਪਾਂ ਬਾਜ਼ੀਆਂ ਵੀ ਖੇਡਾਂਗੇ। ਸ਼ੀਲਡਾਂ 'ਚ ਵੀ ਐਂਟਰੀ ਦਿੱਤੀ ਆ ਵੀਰ ਨੇ, ਠੀਕ ਹੈ ਜੀ। ਤੇ ਜਿਹੜੀਆਂ ਜਿਹੜੀਆਂ ਸ਼ੀਲਡਾਂ 'ਚ ਐਂਟਰੀ ਦਿੱਤੀ ਆ, ਕਰਦੇ ਆ ਵੀਰ ਨਾਲ ਗੱਲਾਂ ਬਾਤਾਂ ਤੇ ਨਾਲੇ ਕਰਾਉਂਦੇ ਆ ਪਰਿੰਦਿਆਂ ਦਾ ਸ਼ੌਂਕ ਆ, ਉਹ ਲੈ ਚੱਲਦੇ ਆ ਪਰਿੰਦਿਆਂ ਦੇ ਕੋਲ। ਇਹ ਸੈਟਅਪ ਜੇ ਵੀਰ ਦਾ ਜੀ, ਆਹ ਸੈਟਅਪ ਜੇ ਤਿੰਨ ਖੁੱਡੇ ਜੀ ਅੰਦਰ, ਠੀਕ ਹੈ। ਪਰ ਹਲੇ ਪਾਰਟੀਸ਼ਨ ਨਹੀਂ ਕੀਤੀ ਵੀਰ ਨੇ, ਪਾਰਟੀਸ਼ਨ ਖੋਲੀ ਹੋਈ ਵੀਰ ਨੇ। ਤੇ ਇਹ ਜਾਲ ਲਾਇਆ ਹੋਇਆ ਵੀਰ ਨੇ, ਅੱਗੇ ਵਿੱਡ ਬਣਾਇਆ ਹੋਇਆ ਵਾ, ਠੀਕ ਹੈ, ਧੁੱਪ ਧੁੱਪ ਸੇਕਣ ਨੂੰ। ਆ ਲਓ ਜੀ,
ਵੀਰ ਜੀ ਮਰ ਜਾਓਗੇ, ਜਾਓ, ਮੈਂ ਮਾਰ ਦੇਣਾ ਇਧਰੋਂ। ਮਾਰਤੀ ਮਾਰਤੀ, ਮੈਂ ਮਾਰਤੀ।
ਆ ਵੇ
ਇਹ ਆਪਣਾ ਛੋਟਾ ਭਰਾ, ਠੀਕ ਹੈ ਜੀ। ਇਹ ਪਰਿੰਦੇ ਨੇ ਸਾਰੇ, ਸਾਰੇ ਮਲਵਈ ਨੇ ਤਕਰੀਬਨ। ਠੰਡ ਠੁੰਡ ਕਰਕੇ ਸਫਾਈ ਨਹੀਂ ਕਰਨ ਦਿੱਤੀ ਹਲੇ ਇਹਨੂੰ, ਮੈਂ ਹਲੇ ਕਿਹਾ ਵਾ ਰੁਕ ਜਾ ਵੀ ਸਫਾਈ ਕਰਾਂਗੇ ਬਾਅਦ ਚੋਂ, ਠੀਕ ਹੈ ਜੀ। ਤੇ ਇਹ ਸਾਰੇ ਪਰਿੰਦੇ ਹੈਗੇ ਵੀਰ ਦੇ ਕੋਲ। ਫੜ ਬੋਲੂ ਦੋ ਕੇ ਪਰਿੰਦੇ, ਉਹ ਫੜ ਜਿਹਦੀ ਗੁਲਾਬੀ ਬੂਸ਼ ਕੀਤੀ ਨਾ। ਹੂੰ ਆ ਲੋ ਵੀਰ ਜੀ ਮਕੋਇਆ, ਠੀਕ ਹੈ ਜੀ। ਬਹੁਤ ਡਾਵੇ ਨੇ ਘਰ ਦੇ।
ਕਿੰਨੇ ਚਿਰ ਵਾਲੇ ਆ?
ਇਹ ਪਰ ਪੱਲਾ ਜੀ ਇਹਦਾ। ਆ ਲੋ ਜੀ, ਆਹ ਇਹਦੀ ਅੱਖ ਜੀ ਪਰਿੰਦੇ ਦੀ, ਆਹ ਇਹਦਾ ਪਰ ਪੱਲਾ ਜੀ, ਇਹ ਪਰ ਕੁੰਦਾ ਜੀ ਇਹਦਾ, ਇਹ ਦੂਸਰਾ ਪੱਲਾ ਜੀ ਇਹਦਾ, ਇਹ ਬੈਲੈਂਸ ਜੀ ਇਹਦਾ, ਬਹੁਤ ਸੋਹਣਾ ਬੈਲੈਂਸ ਜੀ ਪਰਿੰਦੇ ਦਾ।
ਸਾਡਾ ਕਬੂਤਰ ਕਹਿ ਦੇ।
ਠੱਲਾਂ ਪਾਈਆਂ ਹੋਈਆਂ ਵੀਰ ਨੇ, ਠੀਕ ਹੈ ਜੀ, ਠੱਲਾਂ ਪਾਈਆਂ ਹੋਈਆਂ ਜੀ ਇਹਨੂੰ ਆਪਣੇ ਹਿਸਾਬ ਨਾਲ ਨੰਬਰਾਂ ਦੀ। ਇਹ ਬਣਤਰ ਜੀ ਇਹਦੀ, ਠੀਕ ਹੈ ਜੀ। ਸੋਹਣਾ ਪਰਿੰਦਾ ਜੀ। ਆ ਕਿੱਥੋਂ ਆਏ ਆਪਾਂ ਨੂੰ ਬਬਲੂ ਕਬੂਤਰ? ਆ ਪੁੱਛਦੇ ਆਪਾਂ ਬਬਲੂ। ਹਾਂਜੀ ਬਬਲੂ, ਕਿੱਥੋਂ ਆਏ ਆਪਾਂ ਨੂੰ ਕਬੂਤਰ ਵਾਲੇ?
ਇਹ ਆਏ ਜੇ ਉਹਦੇ ਘਰੋਂ, ਗੁਲਜ਼ਾਰ ਦੇ,
ਆਪਣੇ ਉਸਤਾਦ ਗੁਲਜ਼ਾਰ ਉਸਤਾਦ ਜੀ ਹੁਣਾਂ ਦੇ ਘਰੋਂ ਆਏ ਨੇ।
ਮਤਲਬ ਗੁਲਜ਼ਾਰ ਦੇ ਕਬੂਤਰ ਗੁਲਜ਼ਾਰ ਵਾਲੇ ਆ, ਪਰ ਆਪਣੇ ਜਿਹੜੇ ਹੈਗੇ ਆ ਵੀਰ ਜੀ ਕੁਲਵਿੰਦਰ ਭਾਈ ਗੰਡੀਵਿੰਡ ਵਾਲੇ ਚੋਲਾ ਸਾਹਿਬ, ਤੇ ਉਹਨਾਂ ਦੇ ਘਰੋਂ ਆਏ।
ਠੀਕ ਹੈ ਜੀ।
ਹਾਂਜੀ,
ਆਪਣੇ ਜਿੱਦਾਂ ਕਿ ਦੱਸ ਹੀ ਦਿੱਤਾ ਵਾ ਤੁਹਾਨੂੰ, ਇਹ ਸਾਰੇ ਪਰਿ- ਪਰਿੰਦੇ ਉਹਨਾਂ ਦੇ ਕੋਲੋਂ ਆਏ ਜੀ। ਠੀਕ ਹੈ ਜੀ। ਬਾਕੀ ਹੋਰ ਪਰਿੰਦਿਆਂ ਦਾ ਫੜ ਕੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਪਰਿੰਦਾ ਜੀ ਇੱਕ ਨੀਲੀ ਮਾਦੀ ਜੇ, ਮਲਵਈਆਂ 'ਚ ਮਾਦੀ ਜੇ, ਤੇ ਆਹ ਇਹਦੀ ਅੱਖ ਜੇ। ਬਾਕੀ ਪਲਕਾਂ ਵੇਖ ਲਓ, ਪੂਰੀਆਂ ਸੜੀਆਂ ਹੋਈਆਂ ਪਲਕਾਂ ਹੈਗੀਆਂ ਇਹਦੀਆਂ। ਬਾਕੀ ਅੱਖ ਦਾ ਸ਼ੌਂਕ ਕਰੋ ਤੁਸੀਂ। ਇਹ ਇਹਦਾ ਪਰਕ ਹੁੰਦਾ ਜੀ, ਇਹ ਪਰਕ ਹੁੰਦਾ ਜੀ ਇਹਦਾ। ਠੀਕ ਹੈ ਜੀ। ਚੜਾ ਵੇਖ ਲਓ ਕਿੱਥੇ ਗਿਆ ਹੈ ਇਹ ਪਰ ਦਾ। ਬਾਕੀ ਕਮੈਂਟ ਕਰਕੇ ਤੁਸੀਂ ਦੱਸਿਓ ਕਿੰਨਾ ਸੋਹਣਾ ਚੜਾ ਹੈ ਇਹ ਪਰ ਦਾ। ਠੀਕ ਹੈ ਜੀ। ਇਹ ਦੂਸਰਾ ਜੀ ਪੱਲਾ ਇਹਦਾ, ਇਹ ਦੂਸਰਾ ਪੱਲਾ ਜੀ। ਇਹ ਬੈਲੈਂਸ ਹੈ ਜੀ ਇਹਦਾ। ਵਾਸ਼ਲਾਂ ਹਰ ਇੱਕ ਨੂੰ ਵਾਸ਼ਲਾਂ ਪਈਆਂ ਜੀ। ਇਹ ਪੰਜੇ ਜੀ ਇਹਦੇ। ਠੀਕ ਹੈ ਜੀ। ਇਹਦਾ ਫੁੱਲ ਵਿਊ ਜੀ। ਇਹ ਦੋ ਕੁ ਪਰਿੰਦਿਆਂ ਦਾ ਸ਼ੌਂਕ ਕਰਾਇਆ ਜੀ। ਠੀਕ ਹੈ ਜੀ। ਬਾਕੀ ਇਹ ਸਾਰੇ ਪਰਿੰਦੇ ਫਰ ਸੁਰ ਕੀਤੇ ਹੋਏ ਨੇ ਪਰਿੰਦੇ ਵੀਰ ਨੇ। ਠੀਕ ਹੈ ਜੀ। ਲਓ ਜੀ, ਅਗਲੀ ਵੀਡੀਓ 'ਚ ਜਲਦ ਮਿਲਦੇ ਹਾਂ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।